ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 4 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਮੌਨ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅਸੀਂ ਪਿਛਲੇ 2 ਭਾਗਾਂ ਦੇ ਵਿੱਚ ਦੇਖਿਆ ਕਿ ਗੁਰਬਾਣੀ ਮੌਨ ਵਰਤ ਨੂੰ ਕੋਈ ਮਹੱਤਤਾ ਨਹੀਂ ਦਿੰਦੀ, ਬਲਕਿ ਇਹਨੂੰ ਇੱਕ ਫਾਲਤੂ ਦਾ ਕਰਮ ਸਮਝ ਕੇ ਸਾਨੂੰ ਇਸ ਤੋਂ ਖਹਿੜਾ ਛੁਡਾਉਣ ਦੀ ਪ੍ਰੇਰਨਾ ਦਿੰਦੀ ਹੈ। ਗੁਰਮਤਿ ਦਾ ਗਾਡੀ ਰਾਹ ਇਤਨਾ ਵਧੀਆ ਹੈ, ਇਤਨਾ ਨਿਰਾਲਾ ਹੈ, ਇਤਨਾ ਸੁਖਦਾਈ ਹੈ ਕਿ ਹਰ ਵਿਸ਼ੇ ਦੇ ਉੱਤੇ ਸਾਨੂੰ ਇੱਕ ਸਾਰਥਕ ਜੀਵਨ ਜੀਣ ਦੀ ਜਾਂਚ ਦੱਸੀ ਹੈ, ਜਿਹੜਾ ਕਿ ਆਪਣੇ ਲਈ ਵੀ ਭਲਾ ਹੋਵੇ, ਸਮਾਜ ਲਈ ਵੀ ਭਲਾ ਹੋਵੇ, ਪਰਿਵਾਰ ਲਈ ਵੀ ਭਲਾ ਹੋਵੇ। ਜਿਹੜਾ ਮੌਨ ਵਰਤ ਦਾ ਕਰਮ ਹੈ, ਇਹਦੇ ਨਾਲ ਨਾ ਆਪਣਾ ਭਲਾ ਹੈ, ਨਾ ਕੋਈ ਪਰਿਵਾਰ ਦਾ ਭਲਾ ਹੈ, ਨਾ ਸਮਾਜ ਦਾ ਭਲਾ ਹੈ। ਸਤਿਗੁਰ ਸਾਨੂੰ ਸਮਝਾਉਂਦੇ ਨੇ ਕਿ ਮੌਨ ਵਰਤ ਰੱਖਣ ਦੀ ਬਜਾਏ ਇਹ ਸਿੱਖ ਕਿ ਕਿੱਥੇ ਕੀ ਬੋਲਣਾ, ਕਿੱਥੇ ਕੀ ਨਹੀਂ ਬੋਲਣਾ। ਅੱਜ ਅਸੀਂ ਪਹਿਲਾ ਭਾਗ ਇਸ ਵਿਸ਼ੇ ਦਾ, ਇਸ ਭਾਗ ਦਾ ਪਹਿਲਾ ਭਾਗ ਇੱਥੇ ਇਹੀ ਸਮਝਾਂਗੇ ਕਿ ਕਦੋਂ ਕਿੱਥੇ ਕੀ ਨਹੀਂ ਬੋਲਣਾ। ਮੌਨ ਵਰਤ ਰੱਖਣ ਦੀ ਬਜਾਏ ਇਹ ਸਮਝ ਲਈਏ ਕਿ ਕਿੱਥੇ ਕੀ ਨਹੀਂ ਬੋਲਣਾ। ਅੱਜ ਦਾ ਪਹਿਲਾ ਪ੍ਰਮਾਣ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਪਿਰ ਕੀ ਨਾਰ ਸੁਹਾਵਣੀ ਮੁਕਤੀ ਸੋ ਕਿਤ ਸਾਧ, ਪਿਰ ਕੈ ਕਾਮ ਨਾ ਆਵਈ ਬੋਲੇ ਫਾਦਲ ਬਾਦ। ਅੱਜ ਸਾਡੇ ਪਰਿਵਾਰਕ ਜੀਵਨ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ, ਸਮੱਸਿਆਵਾਂ ਕੀ ਕਵਾਂ, ਜਿਹੜਾ ਇਹ ਮਾਹੌਲ ਬਣ ਰਿਹਾ ਹੈ ਕਿ ਬਹੁਤੇ ਪਰਿਵਾਰ ਜਿਹੜੇ ਨੇ ਟੁੱਟ ਰਹੇ ਨੇ, ਬਹੁਤ ਪਰਿਵਾਰ ਟੁੱਟ ਰਹੇ ਨੇ। ਮੈਂ ਪਿਛਲੇ ਦਿਨਾਂ 'ਚ ਇੱਕ ਕਿਤੇ ਮੇਰਾ ਲੈਕਚਰ ਸੀ, ਉੱਥੇ ਗੱਲ ਕਰ ਰਿਹਾ ਸੀ ਕਿ ਜਿਸ ਵੇਲੇ ਅਸੀਂ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੁਰਾਣੇ ਪੜ੍ਹੇ ਲਿਖੇ ਨਹੀਂ ਸੀ, ਗੱਲ ਅਸਲ 'ਚ ਇਸ ਸਿਲਸਿਲੇ 'ਚ ਚੱਲ ਰਹੀ ਸੀ ਕਿ ਆਨੰਦ ਕਾਰਜ ਵੇਲੇ ਸਾਡਾ ਵਿਧੀ ਵਿਧਾਨ ਹੈ ਕਿ ਲਾਵਾਂ ਤੋਂ ਪਹਿਲੇ ਬੱਚੇ ਬੱਚੀ ਨੂੰ ਸਿੱਖਿਆ ਦਿੱਤੀ ਜਾਵੇ। ਅੱਜ ਕੱਲ੍ਹ ਉਹ ਖਤਮ ਹੋ ਗਿਆ। ਇੱਕ ਤਾਂ ਸਾਡੇ ਕੋਲ ਟਾਈਮ ਨਹੀਂ, ਹੋਰ ਪਖੰਡ ਕਰਨ ਦੇ ਵਿੱਚ ਇੰਨਾ ਟਾਈਮ ਬੀਤ ਜਾਂਦਾ ਕਿ ਆਨੰਦ ਕਾਰਜ ਜਿਹੜਾ ਅਸਲੀ ਕੰਮ ਹੈ ਉਹਦੇ ਵਾਸਤੇ ਅਸੀਂ ਕਹਿੰਦੇ ਹਾਂ ਵੀ 2 ਮਿੰਟ 'ਚ 15 ਮਿੰਟ 'ਚ ਖਤਮ ਕਰ ਦਿਓ ਜੀ, ਟਾਈਮ ਹੈ ਨਹੀਂ। ਸ਼ਰਾਬ ਪੀਣ ਲਈ, ਸ਼ਰਾਬ ਪੀ ਕੇ ਸੜਕ 'ਤੇ ਨੱਚਣ ਲਈ 1.5-2 ਘੰਟੇ ਨੇ। ਹੋਰ ਬੜੇ ਪ੍ਰੋਗਰਾਮ ਅਸੀਂ ਵਧਾ ਲਏ, ਲੇਕਿਨ ਉਹਦੇ ਵਾਸਤੇ ਟਾਈਮ ਨਹੀਂ। ਔਰ ਇੱਕ ਦਲੀਲ ਦਿੱਤੀ ਜਾਂਦੀ ਕਿ ਅੱਜ ਕੱਲ੍ਹ ਬੱਚੇ ਪੜ੍ਹੇ ਲਿਖੇ ਨੇ, ਉਹਨਾਂ ਨੂੰ ਸਿੱਖਿਆ ਦੀ ਲੋੜ ਨਹੀਂ।
ਮੈਂ ਇਹ ਬੇਨਤੀ ਕੀਤੀ ਸੀ ਕਿ ਜਦੋਂ ਪੜ੍ਹੇ ਲਿਖੇ, ਅਸੀਂ ਜਿਹਨੂੰ ਕਹਿੰਦੇ ਹਾਂ ਵੀ ਪੜ੍ਹੇ ਲਿਖੇ ਨਹੀਂ ਸਨ, ਆਪਣੇ ਵੱਡੇ ਵਡੇਰਿਆਂ ਦੀ ਗੱਲ ਕਰਦੇ ਹਾਂ ਨਾ, ਉਦੋਂ ਡਾਈਵੋਰਸ ਰੇਟ ਜਿਹੜਾ 2 ਤੋਂ 2.5% ਸੀ ਸਿੱਖ ਕੌਮ ਦੇ ਵਿੱਚ। ਕੋਈ ਬੜਾ ਬਦਕਿਸਮਤ ਪਰਿਵਾਰ ਹੁੰਦਾ ਸੀ ਜਿਹੜਾ ਟੁੱਟਦਾ ਸੀ। ਅੱਜ ਜਿਹਨੂੰ ਅਸੀਂ ਪੜ੍ਹੇ ਲਿਖਿਆਂ ਦਾ ਯੁੱਗ ਕਹਿੰਦੇ ਹਾਂ, ਇੱਥੇ 35% ਦੇ ਕਰੀਬ ਪਹੁੰਚ ਗਿਆ ਡਾਈਵੋਰਸ ਰੇਟ। ਕਾਰਨ ਕੀ ਹੈ? ਗੁਰੂ ਦੀ ਸਿੱਖਿਆ ਨਹੀਂ ਲੈ ਰਹੇ। ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝ ਰਹੇ ਹਾਂ, ਲੇਕਿਨ ਦੁਨਿਆਵੀ ਗਿਆਨ ਨੂੰ ਅਸੀਂ ਸਮਝ ਰਹੇ ਹਾਂ ਵੀ ਉਹਦੇ ਨਾਲ ਸਾਨੂੰ ਅਧਿਆਤਮਿਕ ਗਿਆਨ ਵੀ ਆ ਗਿਆ। ਹੁਣ ਇੱਥੇ ਸਤਿਗੁਰੂ ਨੇ ਪਰਿਵਾਰ ਕਿਉਂ ਟੁੱਟਦੇ ਨੇ ਉਹਦਾ ਇੱਕ ਕਾਰਨ ਦੱਸਿਆ। ਪਿਰ ਕੀ ਨਾਰ ਸੁਹਾਵਣੀ, ਪਤੀ ਦੀ ਸੋਹਣੀ ਇਸਤਰੀ ਸੀ, ਬੜੇ ਚਾਅ ਨਾਲ ਵਿਆਹ ਕਰਕੇ ਲਿਆਂਦਾ। ਬਸ ਇਹੀ ਵੇਖਿਆ ਕਿੱਡਾ ਸੁਹੱਪਣ ਹੈ, ਖੂਬਸੂਰਤੀ ਕਿਤਨੀ ਹੈ, ਸਰੀਰਕ ਖੂਬਸੂਰਤੀ ਵੱਧ ਤੋਂ ਵੱਧ ਹੋਵੇ। ਲੇਕਿਨ ਘਰ ਆ ਕੇ ਘਰ ਦੇ ਵਿੱਚ ਵਿਗਾੜ ਪੈ ਗਿਆ। ਕੀ ਕਾਰਨ ਹੋਇਆ? ਜਿਹੜੀ ਏਡੀ ਸੋਹਣੀ ਇਸਤਰੀ ਸੀ ਹੁਣ ਭੈੜੀ ਕਿਉਂ ਲੱਗਣ ਲੱਗ ਪਈ? ਮੁੱਤੀ ਸੋ ਕਿਤ ਸਾਦ। ਕਿਹੜਾ ਸਵਾਦ ਪੈ ਗਿਆ ਉਹਨੂੰ ਜਿਹਦੇ ਕਰਕੇ ਪਰਿਵਾਰ ਦੇ ਵਿੱਚ ਝਗੜਾ ਸ਼ੁਰੂ ਹੋ ਗਿਆ? ਇਹ ਸਵਾਦ ਪੈ ਗਿਆ, ਪਿਰ ਕੈ ਕਾਮ ਨਾ ਆਵੇ, ਬੋਲੇ ਫਾਦਲ ਬਾਦ। ਬੋਲੇ ਫਾਦਲ ਬਾਦ, ਉਲਟਾ ਸਿੱਧਾ ਬੋਲਦੀ ਹੈ, ਉਹੋ ਜਿਹਾ ਜਿਹੜਾ ਪਤੀ ਦੇ ਕੰਮ ਨਹੀਂ ਆਉਣ ਵਾਲਾ, ਪਿਰ ਕੇ ਕਾਮ ਨਾ ਆਵੇ। ਇਹੋ ਜਿਹੇ ਬੋਲ ਬੋਲ ਰਹੀ ਹੈ, ਇਹੋ ਜਿਹੀਆਂ ਗੱਲਾਂ ਕਰ ਰਹੀ ਹੈ ਜਿਹੜਾ ਪਰਿਵਾਰ ਦੇ ਵਿੱਚ ਵਿਗਾੜ ਪਾ ਰਿਹਾ। ਜੇ ਪਰਿਵਾਰ ਦੇ ਵਿੱਚ ਅਸੀਂ ਸੁੱਖ ਸ਼ਾਂਤੀ ਚਾਹੁੰਦੇ ਹਾਂ ਤੇ ਪਰਿਵਾਰ ਦੇ ਹਰ ਜੀਅ ਨੂੰ ਮਿੱਠਾ ਬੋਲਣਾ, ਸਤਿਕਾਰ ਨਾਲ ਬੋਲਣਾ ਸਿੱਖਣਾ ਪਵੇਗਾ। ਔਰ ਪਤੀ ਪਤਨੀ ਦਾ ਤਾਂ ਰਿਸ਼ਤਾ ਇਹੋ ਜਿਹਾ ਹੈ, ਪਤਨੀ ਦਾ ਉਲਟਾ ਸਿੱਧਾ ਬੋਲਣ ਨਾਲ ਮਰਦ ਜਿਹੜਾ ਉਹ ਗੁੱਸੇ 'ਚ ਆ ਜਾਂਦਾ ਔਰ ਉਹਦੇ ਨਾਲ ਵਿਗਾੜ ਸ਼ੁਰੂ ਹੋ ਜਾਂਦਾ। ਇਹੀ ਗੱਲ ਪਤਨੀ ਵਾਸਤੇ ਵੀ ਹੈ। ਫਰਕ ਸਿਰਫ ਇਹ ਹੈ ਕਿ ਪਤਨੀ ਨੂੰ ਕਈ ਵਾਰੀ ਸਬਰ ਕਰਨਾ ਪੈਂਦਾ ਅਤੇ ਆਦਮੀ ਦੇ ਵਿੱਚ ਹਉਮੈ ਹੁੰਦੀ ਹੈ ਤੇ ਉਹ ਕੰਮ ਛੇਤੀ ਵੱਧ ਜਾਂਦਾ। ਪਰ ਇਹ ਹਾਲਾਤ ਹੀ ਕਿਉਂ ਬਣਨ? ਅਸੀਂ ਆਪਣੇ ਬੋਲਾਂ 'ਤੇ ਕੰਟਰੋਲ ਕਿਉਂ ਨਾ ਕਰੀਏ? ਮੌਨ ਵਰਤ ਰੱਖਣ ਦੀ ਲੋੜ ਨਹੀਂ, ਬੋਲਣਾ ਸਿੱਖੀਏ ਤੇ ਘਰ ਦੇ ਵਿੱਚ ਪਿਆਰ ਨਾਲ ਬੋਲਣਾ, ਉਹਦੇ ਵਿੱਚ ਘਰ ਵਿੱਚ ਹੀ ਨਹੀਂ ਸਮਾਜ ਦੇ ਵਿੱਚ ਵੀ ਸਾਡਾ ਸਤਿਕਾਰ ਵਧੇਗਾ। ਅੱਜ ਦਾ ਦੂਸਰਾ ਪ੍ਰਮਾਣ ਫਿਰ ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ।
ਜਿੱਥੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਏ ਸੁੱਖ, ਦੁੱਖ ਸੁੱਖ ਦੋਏ ਕਪਰੇ, ਪਹਿਰੇ ਜਾਏ ਮਨੁੱਖ, ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਜਿੱਥੈ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਜਿੱਥੇ ਤੇਰੇ ਬੋਲਣ ਦੇ ਨਾਲ ਕੋਈ ਚੰਗਾ ਪ੍ਰਭਾਵ ਨਹੀਂ ਪੈਣਾ, ਕਿਸੇ ਨੇ ਤੇਰੀ ਗੱਲ ਨੂੰ ਮੰਨਣਾ ਨਹੀਂ, ਉੱਥੇ ਤਾਂ ਚੰਗਾ ਚੁੱਪ ਰਹਿ, ਇੱਥੇ ਨਾ ਬੋਲ। ਇੱਥੇ ਕੁਝ ਸਮੇਂ ਲਈ, ਕੁਝ ਪਲਾਂ ਲਈ ਚੁੱਪ ਕਰਕੇ ਬਹਿ ਜਾ। ਉਹਨੂੰ ਤੂੰ ਮੌਨ ਵਰਤ ਕਹਿ ਲਿਆ ਭਾਵੇਂ, ਲੇਕਿਨ ਇਸ ਕਰਕੇ ਨਹੀਂ ਕਿ ਤੂੰ ਇਹ ਮਨ ਦੇ ਵਿੱਚ ਕੀਤਾ ਕਿ ਇੰਨੇ ਦਿਨ ਮੈਂ ਮੂੰਹ ਚੁੱਪ ਰਹਿਣਾ, ਕਲਪਨਾ ਕੀਤੀ ਹੈ। ਇਸ ਕਰਕੇ ਕਿਉਂਕਿ ਉੱਥੇ ਬੋਲਣ ਦਾ ਤੇਰੇ ਫਾਇਦਾ ਨਹੀਂ। ਹੁਣ ਇੱਥੇ ਪ੍ਰਮਾਣ ਪਤਾ ਕਿਹੜਾ ਦਿੱਤਾ ਸਤਿਗੁਰੂ ਜੀ ਨੇ? ਪ੍ਰਮਾਣ ਦਿੱਤਾ ਉਸ ਅਕਾਲ ਪੁਰਖ ਅੱਗੇ ਤੇਰੇ ਕੋਈ ਬੋਲਾਂ ਦਾ ਜ਼ੋਰ ਨਹੀਂ, ਉੱਥੇ ਤੇਰੇ ਕਰਮਾਂ ਦਾ ਲੇਖਾ ਹੋ ਰਿਹਾ। ਜਿਸ ਵੇਲੇ ਤੇਰੇ ਜੀਵਨ 'ਚ ਕੋਈ ਦੁੱਖ ਆਉਂਦੇ ਨੇ ਤੇ ਤੜਫਣ ਲੱਗ ਪੈਣਾ, ਪਰਮੇਸ਼ਰ ਨੂੰ ਵੀ ਤਾਅਨੇ ਦੇਣ ਲੱਗ ਪੈਣਾ। ਉੱਥੇ ਤੇਰੇ ਤਾਅਨੇ ਦੇਣ ਨਾਲ ਕੀ ਫਰਕ ਪਏਗਾ? ਤੇਰੇ ਕਰਮਾਂ ਦਾ ਲੇਖਾ ਤੇ ਤੈਨੂੰ ਮਿਲਣਾ। ਨਾਨਕ ਬੋਲਣ ਝੱਖਣਾ, ਉੱਥੇ ਬੋਲਣ ਝੱਖ ਮਾਰਨਾ। ਜਿਸ ਵੇਲੇ ਤੂੰ ਦੁੱਖ ਛੱਡ ਮੰਗੀਐ ਸੁੱਖ, ਦੁੱਖਾਂ ਨੂੰ ਛੱਡ ਕੇ ਸੁੱਖ ਮੰਗਣਾ। ਤੂੰ ਅੱਜ ਆਪਣੇ ਕਰਮ ਕਰਨ ਲੱਗੇ ਤੇ ਨਹੀਂ ਸੋਚਦਾ ਕਿ ਮੈਂ ਕਿਹੋ ਜਿਹੇ ਕਰਮ ਕਰ ਰਿਹਾ, ਕੱਲ੍ਹ ਨੂੰ ਮੈਨੂੰ ਇਹਦਾ ਲੇਖਾ ਦੇਣਾ ਪਵੇਗਾ, ਇਹ ਮੇਰੇ ਸਾਹਮਣੇ ਆਉਣਗੇ ਮੇਰੇ ਕੀਤੇ ਕਰਮ। ਜਦ ਕਿ ਦੁੱਖ ਸੁੱਖ ਦੋਏ ਕੱਪੜੇ, ਹੁਣ ਜਿਹੋ ਜਿਹੇ ਕੱਪੜੇ ਸੁਆ ਸੁਆ ਕੇ ਰੱਖ ਲਈਏ ਉਹੋ ਜਿਹੇ ਹੀ ਪਾਉਣੇ ਪੈਂਦੇ ਨਾ, ਕਦੀ ਕੋਈ ਕਦੀ ਕੋਈ। ਤੇ ਦੁੱਖ ਤੇ ਸੁੱਖ ਤੇ ਤੇਰੇ ਕੱਪੜਿਆਂ ਵਾਂਗੂ ਨੇ, ਤੂੰ ਆਪ ਹੀ ਕਮਾਏ ਨੇ। ਹਰ ਮਨੁੱਖ ਨੂੰ ਪਾਉਣੇ ਹੀ ਪੈਂਦੇ ਨੇ। ਜਿਵੇਂ ਆਪਣੇ ਸਵਾਏ ਕੱਪੜੇ ਜਿਹੜੇ ਨੇ ਉਹ ਚੰਗਾ ਲੱਗੇ ਨਾ ਚੰਗਾ ਲੱਗੇ, ਸਵਾਉਣ ਲੱਗਿਆ ਭਾਵੇਂ ਚਾਅ ਨਾਲ ਸਵਾਇਆ ਹੋਵੇ। ਇਹ ਤੇ ਜੀਵਨ ਦੀਆਂ ਦੋ ਝਾਕੀਆਂ ਨੇ, ਦੋ ਅੰਗ ਨੇ ਜਿਹੜੇ ਹਰ ਮਨੁੱਖ ਦੇ ਜੀਵਨ 'ਚ ਆਉਂਦੇ ਨੇ। ਉਸ ਵੇਲੇ ਗਿਲੇ ਕਰਨ ਲੱਗ ਪੈਣਾ ਅਕਾਲ ਪੁਰਖ ਨੂੰ, ਉੱਥੇ ਕੀ ਤੇਰੇ ਗਿਲੇ ਕਰਨ ਨਾਲ ਹੋਏਗਾ? ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ, ਇਹਨੂੰ ਭਲਾ ਕਿ ਚੁੱਪ ਰਹੋ। ਇਸ ਕਰਮ ਕਾਂਡੀ ਮੌਨ ਵਰਤਾਅ ਚੋਂ ਨਿਕਲ ਕੇ ਜੀਵਨ ਦੀ ਜਾਚ ਸਿੱਖੀਏ ਵੀ ਕਿੱਥੇ ਕੀ ਬੋਲਣਾ, ਕਿੱਥੇ ਨਹੀਂ ਬੋਲਣਾ। ਆਪਾਂ ਇਸ ਭਾਗ ਨੂੰ ਕੱਲ੍ਹ ਵੀ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।